ਉਹ ਪੈਦਲ ਫੋਨ ਸੁਣਦਾ ਜਾ ਰਿਹਾ ਸੀਗਾ ਤੇ ਦੋ ਬੰਦੇ ਮੋਟਰਸਾਈਕਲ ਤੇ ਆਉਂਦੇ ਨੇ, ਉਹਨਾਂ ਦਾ ਸਨੈਚਿੰਗ ਕਰਕੇ ਚਲੇ ਜਾਂਦੇ ਨੇ। ਦੋਨੋਂ ਦੋਸ਼ੀ ਜਿਹੜੇ ਹੈ ਕਿ ਤੁਸੀਂ ਕਹਿ ਸਕਦੇ ਹੋ ਕਿ ਪ੍ਰੋਫੈਸ਼ਨਲ ਹੈਗੇ ਨੇ। ਇਹਨਾਂ ਦੇ ਖਿਲਾਫ ਦੋ ਦੋ ਪਰਚੇ ਜਿਹੜੇ ਨੇ ਪਹਿਲਾਂ ਹੀ ਚੋਰੀ ਤੇ ਸਨੈਚਿੰਗ ਦੇ ਦਰਜ ਨੇ। ਇਹ ਦੋਨੋਂ ਜੀ ਪ੍ਰਵਾਸੀ ਹੈਗੇ ਨੇ, ਦੋਨੋਂ ਵਿਹਲੇ ਨੇ ਤੇ 2018-19 ਤੋਂ ਇਹਨਾਂ ਦੇ ਜਿਹੜੇ ਕੇਸ ਜਿਹੜੇ ਰਜਿਸਟਰ ਹੋਏ ਨੇ। ਤੇ ਬਿਲਕੁਲ ਜਿਹੜਾ ਸਟ੍ਰਿਕਟ ਐਕਸ਼ਨ ਜਿਹੜਾ ਹੈਗਾ, ਤੁਸੀਂ ਦੇਖਿਆ ਕਿ ਅਸੀਂ 26 ਤਰੀਕ ਨੂੰ ਹੋਈ ਹੈ ਤੇ ਅਸੀਂ ਵਿਦਇਨ ਡੇਜ਼ ਤੇ ਜਿਹੜਾ ਵੀ ਕੋਈ ਕ੍ਰਾਈਮ ਕਰੇਗਾ, ਅਸੀਂ ਉਹਨੂੰ ਇਮੀਡੀਏਟਲੀ ਉਹਦੇ ਖਿਲਾਫ ਸਟ੍ਰਿਕਟ ਐਕਸ਼ਨ ਲਵਾਂਗੇ, FIR ਵੀ ਰਜਿਸਟਰ ਕਰਾਂਗੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪਿਛਲੇ ਦਿਨੀ ਥਾਣਾ ਬਸਤੀ ਜੋਧੇਵਾਲ ਦੇ ਏਰੀਏ ਦੇ ਵਿੱਚੋਂ ਮੋਬਾਈਲ ਸਨੈਚ ਹੋਏ ਸੀਗੇ ਤੇ ਪੁਲਿਸ ਦੀ ਮੁਸਤੈਦੀ ਨਾਲ ਬਸਤੀ ਜੋਧੇਵਾਲ ਦੀ ਪੁਲਿਸ ਨੇ ਦੋ ਆਰੋਪੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 10 ਮੋਬਾਈਲ ਤੇ ਇੱਕ ਚੋਰੀਸ਼ੁਦਾ ਮੋਟਰਸਾਈਕਲ ਜਿਹੜਾ ਬਰਾਮਦ ਕੀਤਾ ਹੈ। ਤੇ ਪੂਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ACP 1, ADCP 1 ਮੌਜੂਦ ਨੇ, ਸਮੀਰ ਵਰਮਾ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਸੀ ਮਾਮਲਾ ਹੈ, ਇਹਦੇ ਬਾਰੇ ਜਾਣਕਾਰੀ ਦਿਓ। ਮੋਬਾਈਲ ਸਨੈਚਰ ਫੜੇ ਨੇ, ਕਿੰਨੇ ਮੋਬਾਈਲ ਫੜੇ ਨੇ ਤੇ ਕਦੋਂ ਦਾ ਮਾਮਲਾ?
ਇੱਕ 26 ਅਪ੍ਰੈਲ ਨੂੰ ਜੀ ਨੂਰਵਾਲਾ ਰੋਡ ਤੇ ਗੌਰਵ ਸ਼ਰਮਾ ਨਾਮ ਦੇ ਬੰਦੇ ਨਾਲ ਜਿਹੜੀ ਹੈ ਸਨੈਚਿੰਗ ਹੋਈ ਸੀਗੀ। ਉਹ ਪੈਦਲ ਫੋਨ ਸੁਣਦਾ ਜਾ ਰਿਹਾ ਸੀਗਾ ਤੇ ਦੋ ਬੰਦੇ ਮੋਟਰਸਾਈਕਲ ਤੇ ਆਉਂਦੇ ਨੇ, ਉਹਨਾਂ ਦਾ ਸਨੈਚਿੰਗ ਕਰਕੇ ਚਲੇ ਜਾਂਦੇ ਨੇ। ਉਹਦੇ ਵਿੱਚ ACP north ਤੇ SHO Jodhewal ਦੀ ਟੀਮ ਨੂੰ ਸਫਲਤਾ ਮਿਲੀ ਹੈ। ਉਹਨਾਂ ਨੇ ਦੋਨੋਂ ਸਨੈਚਰਸ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਇੱਕ ਚੋਰੀਸ਼ੁਦਾ ਮੋਟਰਸਾਈਕਲ ਜਿਹਤੇ ਵਾਰਦਾਤ ਕੀਤੀ ਸੀਗੀ ਤੇ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀਗੇ ਵੱਖ-ਵੱਖ ਥਾਵਾਂ ਤੇ, ਉਹ ਸਾਰਾ ਜਿਹੜਾ ਸੀਗਾ ਰਿਕਵਰ ਕੀਤੇ ਨੇ। ਦੋਨੋਂ ਦੋਸ਼ੀ ਜਿਹੜੇ ਹੈ ਕਿ ਤੁਸੀਂ ਕਹਿ ਸਕਦੇ ਹੋ ਕਿ ਪ੍ਰੋਫੈਸ਼ਨਲ ਹੈਗੇ ਨੇ। ਇਹਨਾਂ ਦੇ ਖਿਲਾਫ ਦੋ ਦੋ ਪਰਚੇ ਜਿਹੜੇ ਨੇ ਪਹਿਲਾਂ ਹੀ ਚੋਰੀ ਤੇ ਸਨੈਚਿੰਗ ਦੇ ਦਰਜ ਨੇ। ਤੇ ਹੁਣ ਅਸੀਂ ਡੂੰਘਾਈ ਨਾਲ ਹੋਰ ਤਫਤੀਸ਼ ਕਰਕੇ ਇਹ ਟਰੇਸ ਕਰਾਂਗੇ ਕਿ ਇਹਨਾਂ ਦਾ ਕੋਈ ਹੋਰ ਸਾਥੀ ਹੈ ਜਾਂ ਇਹਨਾਂ ਨੇ ਕੋਈ ਹੋਰ ਸਨੈਚਿੰਗਸ ਜਾਂ ਕੋਈ ਹੋਰ ਵਾਰਦਾਤਾਂ ਕੀਤੀਆਂ ਨੇ।
ਸਰ, ਇਹਨਾਂ ਦੀ ਕੀ ਬੈਕਗ੍ਰਾਉਂਡ ਹੈਗੀ ਆ ਵੀ ਕੀ ਕੰਮ ਕਰਦੇ ਸੀਗੇ ਤੇ ਕਦੋਂ ਤੋਂ ਇਹ ਇਸ ਕੰਮ ਦੇ ਵਿੱਚ ਪੈ ਗਏ?
ਇਹ ਦੋਨੋਂ ਜੀ ਪ੍ਰਵਾਸੀ ਹੈਗੇ ਨੇ, ਦੋਨੋਂ ਵਿਹਲੇ ਨੇ ਤੇ 2018-19 ਤੋਂ ਇਹਨਾਂ ਦੇ ਜਿਹੜੇ ਕੇਸ ਜਿਹੜੇ ਰਜਿਸਟਰ ਹੋਏ ਨੇ ਤੇ ਕਹਿ ਸਕਦੇ ਕਿ 2018-19 ਤੋਂ ਇਹ ਐਕਟਿਵ ਹੈਗੇ ਨੇ ਤੇ ਇਹ ਵਾਰਦਾਤਾਂ ਹੀ ਕਰਦੇ ਨੇ।
ਤੇ ਸਰ, ਕੀ ਜਿਹੜੇ ਮੋਬਾਈਲ ਸਨੈਚ ਕਰਦੇ ਨੇ ਜਾਂ ਚੋਰੀ ਦੀ ਵਾਰਦਾਤਾਂ ਕਰਦੇ ਨੇ, ਤੇ ਇਹੋ ਜਿਹੇ ਆਰੋਪੀਆਂ ਨੂੰ ਤੁਸੀਂ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਅਸੀਂ ਬਿਲਕੁਲ ਜਿਹੜਾ ਸਟ੍ਰਿਕਟ ਐਕਸ਼ਨ ਜਿਹੜਾ ਹੈਗਾ, ਤੁਸੀਂ ਦੇਖਿਆ ਕਿ ਅਸੀਂ 26 ਤਰੀਕ ਨੂੰ ਹੋਈ ਹੈ ਤੇ ਅਸੀਂ ਵਿਦਇਨ ਡੇਜ਼, ਤੁਸੀਂ ਆਪਾਂ ਕਹਿ ਸਕਦੇ ਹੋ 3-4 ਦਿਨਾਂ ਦੇ ਵਿੱਚ ਜਿਹੜੀ ਹੈ ਹੈਗੇ ਇਹਨੂੰ ਟਰੇਸ ਕਰ ਲਿਆ ਤੇ ਜਿਹੜਾ ਇਹਨਾਂ ਦੀ ਅਰੈਸਟ ਪਾਈ ਹੈ ਤੇ ਇਹਨਾਂ ਤੋਂ ਹੋਰ ਰਿਕਵਰੀਜ਼ ਵੀ ਕਰਾਈਆਂ ਨੇ। ਤੇ ਜਿਹੜਾ ਵੀ ਕੋਈ ਕ੍ਰਾਈਮ ਕਰੇਗਾ, ਅਸੀਂ ਉਹਨੂੰ ਇਮੀਡੀਏਟਲੀ ਉਹਦੇ ਖਿਲਾਫ ਸਟ੍ਰਿਕਟ ਐਕਸ਼ਨ ਲਵਾਂਗੇ, FIR ਵੀ ਰਜਿਸਟਰ ਕਰਾਂਗੇ ਤੇ ਉਹਨਾਂ ਨੂੰ ਜਿਹੜੀ ਹੈ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵਾ, ADCP 1 ਜਿਹੜੇ ਹੈਗੇ ਸੀਗੇ ਸਮੀਰ ਵਰਮਾ, ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਹੈਗੀ ਆਰੋਪੀਆਂ ਨੂੰ ਚੇਤਾਵਨੀ ਦਿੱਤੀ ਹੈ ਵੀ ਤੁਸੀਂ ਜਾਂ ਤਾਂ ਕ੍ਰਾਈਮ ਕਰਨਾ ਛੱਡ ਦਿਓ ਤੇ ਜਾਂ ਫਿਰ ਏਰੀਆ ਛੱਡ ਦਿਓ, ਨਹੀਂ ਤਾਂ ਸਲਾਖਾਂ ਦੇ ਪਿੱਛੇ ਜਾਣ ਨੂੰ ਤਿਆਰ ਹੋ ਜਾਓ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।